ਸਤਿ ਸ੍ਰੀ ਅਕਾਲ ਕਿਸਾਨ ਸਾਥੀਓ, ਅੱਜ ਤੁਹਾਨੂੰ ਅਸੀਂ ਸੁਪਰ ਸੀਡਰ ਦੀ ਕਣਕ ਤੇ ਤੇ ਜੋ ਡਰਿਲ ਦੀ ਕਣਕ ਹੁੰਦੀ ਹੈ ਬਿਜਾਈ ਦੀ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਕਿਵੇਂ ਘੱਟ ਕਿਵੇਂ ਵੱਧ, ਇਹ ਲੱਗ ਜੂ ਪਤਾ ਵੀ ਕਿਵੇਂ ਘੱਟ ਹੋਈ ਹੈ ਤੇ ਕਿਵੇਂ ਵੱਧ ਜੋ ਜਰਮੀਨੇਸ਼ਨ ਹੋਇਆ ਕਣਕ ਦਾ, ਘੱਟ ਵੱਧ ਕਿਵੇਂ ਹੋਇਆ, ਕਿਹੜੇ ਕਾਰਨ ਹੈ ਜੀ। ਤੇ ਆਹ ਦੇਖੋ ਜੀ, ਇਹ ਜੀ ਸੁਪਰ ਸੀਡਰ ਦੀ ਬੀਜੀ ਹੋਈ ਕਣਕ ਹੈ ਜੀ, ਐਨ ਵਧੀਆ ਜੀ, ਕਹਿੰਦੇ ਹੋਏ ਇੱਕ ਨੰਬਰ ਦਾ ਦਾਣਾ ਜੀ, ਜਰਮੀਨੇਸ਼ਨ ਹੋਇਆ ਜੀ, ਇੱਕ ਬਰਾਬਰ ਜੰਮੀ ਹੈ ਜੀ, ਕੋਈ ਕਮੀ ਨਹੀਂ। ਕਈ ਕਿਸਾਨ ਵੀਰਾਂ ਦਾ ਕਹਿਣਾ ਹੈ ਜੀ ਵੀ ਜੇ ਸੁਪਰ ਸੀਡਰ ਦੀ ਕਣਕ ਹੈ ਜੀ ਉਹ ਘੱਟ ਜੋ ਜੰਮੀ ਹੈ ਜੀ। ਕੀ ਕਾਰਨ ਨੇ ਜੀ ਉਹ ਘੱਟ ਵੱਧ ਜੰਮਣ ਦੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਸਾਡਾ ਮੇਨ ਇਹ ਕਣਕ ਘੱਟ ਵੱਧ ਜੰਮਣ ਦਾ ਕਾਰਨ ਇਹ ਹੁੰਦਾ ਜੀ, ਆਪਾਂ ਚੰਗੀ ਤਰ੍ਹਾਂ ਬਿਜਾਈ ਨਹੀਂ ਜੀ ਕਰਦੇ। ਜੋ ਵਾਹੀ ਹੁੰਦੀ ਹੈ ਜੀ, ਇੱਕ ਪਾੜ ਘੱਟੋ ਘੱਟ ਇੱਕ ਨਾ ਦੋ ਦੋ ਪਾੜਾਂ ਪਾਈਆਂ ਹੋਣੀਆਂ ਚਾਹੀਦੀਆਂ ਜੀ ਖੇਤ ਵਿੱਚ, ਜਾਂ ਜੋ ਮਿੱਟੀ ਨਰਮ ਹੋਵੇ। ਜਿਹੜੇ ਆਪਾਂ ਡਾਇਰੈਕਟ ਬਿਜਾਈ ਕਰਦੇ ਹਾਂ ਜੀ, ਧਾਨ ਵੱਢ ਕੇ ਨਾਲ ਦੇ ਉੱਪਰ ਤੇ ਪਰਾਲੀ ਦੇ ਵਿੱਚ ਕਰਦੇ, ਉਹ ਉੱਥੇ ਹਵਾ ਪੈ ਜਾਂਦੀ ਹੈ ਜੀ ਖੇਤ ਨੂੰ, ਨਾਲ ਨਾਲ ਕੇ ਖੇਤ ਨਰਮ ਹੁੰਦਾ ਜੀ, ਤਾਂ ਆਪਣੀ ਜਿਹੜੀ ਕਣਕ ਹੈ ਜੋ ਘੱਟ ਵੱਧ ਜੰਮਦੀ ਹੈ ਜੀ, ਹੋਰ ਕੋਈ ਕਾਰਨ ਨਹੀਂ। ਮੈਂ ਤਾਂ ਕਿਸਾਨ ਵੀਰ ਨੂੰ ਇਹੀ ਸਲਾਹ ਦਿੰਦਾ ਜੀ ਵੀ ਘੱਟੋ ਘੱਟ ਇੱਕ ਆਪਣੀ ਪਾੜ ਹੈ ਜੋ ਖੇਤ ਨੂੰ ਪਾਈ ਹੋਣੀ ਚਾਹੀਦੀ ਹੈ। ਦੇਖੋ ਜੀ, ਇਹਦੇ ਵਿੱਚ ਮੱਕੀ ਬੀਜੀ ਸੀ ਮੈਂ, ਘਾਹ ਵੀ ਖੜਾ ਸੀਗਾ। ਇੱਕ ਪਾੜ ਪੱਕੀ ਪਵਾ ਕੇ ਤਿੰਨ ਦਿਨ ਬਾਅਦ ਕਣਕ ਬਿਜਾਈ ਕੀਤੀ ਹੈ ਜੀ। ਨਾਲੇ ਨਾਲ ਬੱਤ ਵੀ ਆ ਗਈ ਖੇਤ ਨੂੰ, ਗਿੱਲ ਵੀ ਬਥੇਰੀ ਸੀਗੀ, ਕਣਕ ਵੀ ਵਧੀਆ ਉੱਗੀ ਹੈ ਜੀ। ਇਹ ਜਿਹੜੀ ਕਣਕ ਬੀਜੀ ਸੀ ਅਸੀਂ ਜੀ, ਇਹ ਅੱਜ ਦਿਨ ਬਾਰਾਂ ਦਿਨ ਹੋ ਗਏ ਜੀ ਕਣਕ ਨੂੰ ਬੀਜੀ ਨੂੰ, ਬਾਰਾਂ ਦਿਨ ਦੀ ਕਣਕ ਹੈ ਜੀ। ਦੇਖ ਲਓ ਕਿੰਨੀ ਵਧੀਆ ਜੀ ਕਣਕ ਜੰਮੀ ਹੈ। ਆਹ ਜਿਹੜੀ ਬਿਜਾਈ ਹੋਈ ਹੈ ਜੀ, ਇਹ ਹੋਈ ਹੈ ਛੱਟੇ ਨਾਲ ਜੀ। ਛੱਟੇ ਨਾਲ ਵੀ ਦੇਖੋ ਕਿੰਨੀ ਵਧੀਆ ਜੀ ਕਣਕ ਦਾ ਜਰਮੀਨੇਸ਼ਨ ਹੋਇਆ ਜੀ। ਇਹਦੇ 'ਚ ਵੀ ਪਹਿਲੇ ਦੋ ਪਾੜਾਂ ਪਾਈਆਂ ਹੋਈਆਂ ਸੀਗੀਆਂ ਜੀ, ਪਾ ਕੇ ਫੇਰ ਦੁਬਾਰਾ ਕਣਕ ਛੱਟੇ ਨਾਲ ਬਿਜਾਈ ਕੀਤੀ ਗਈ ਜੀ, ਚੈੱਕ ਕਰਨ ਵਾਸਤੇ ਵੀ ਕਿਹੜੀ ਘੱਟ ਹੁੰਦੀ ਕਿਹੜੀ ਵੱਧ, ਟ੍ਰਾਇਲ ਤੌਰ 'ਤੇ। ਦੇਖੋ ਜੀ ਕਿੰਨਾ ਵਧੀਆ ਕਣਕ ਜੰਮੀ ਹੈ ਜੀ।
ਆਹ ਦੇਖੋ ਜੀ, ਇੱਕ ਆਹ ਬਿਜਾਈ ਹੋਈ ਹੈ ਜੀ supar seeder ਦੀ, ਇਹ ਡਾਇਰੈਕਟ ਬੀਜੀ ਹੋਈ ਆ, ਕੋਈ ਪਾੜ ਨਹੀਂ ਪਾਈ ਹੋਈ ਇਹਦੇ ਵਿੱਚ, ਕੋਈ ਕੁਛ ਨਹੀਂ ਹੋਇਆ ਵਾ, ਸਿੱਧਾ ਡਾਇਰੈਕਟ ਬਿਜਾਈ ਬੀਜੀ ਸੀ ਕਰੀ। ਇਹ ਵੀ ਜੋ ਹੈ ਚੱਜ ਨਾਲ ਜੰਮੀ ਨਹੀਂ ਚੰਗੀ ਤਰ੍ਹਾਂ। ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਜੀ ਕਣਕ ਜਿਹੜੀ ਘੱਟ ਵੱਧ ਜੰਮਣ ਦੇ ਕੀ ਕਾਰਨ ਨੇ। ਦੇਖੋ ਜੀ ਕਿੱਦਾਂ। ਇੱਥੋਂ ਇਹ ਪਤਾ ਲੱਗਦਾ ਜੀ ਸਾਡੇ ਸਾਡੀ ਜ਼ਮੀਨਾਂ 'ਚ ਕੋਈ ਕਮੀ ਨਹੀਂ ਹੈ। ਅਸੀਂ ਆਪਣੇ ਖਰਚੇ ਬਚਾਉਣ ਦੇ ਚੱਕਰ ਦੇ ਵਿੱਚ ਆਪਣੀ ਜੋ ਫਸਲ ਨਾਲ ਇਹ ਕੰਮ ਕਰ ਰਹੇ ਹਾਂ ਜੀ। ਠੀਕ ਹੈ ਜੀ, ਦੇਖ ਲਓ।